ਸਤਿ ਸ਼੍ਰੀ ਅਕਾਲ ਜੀ ਦੋਸਤੋ, ਅਸੀਂ ਜਾ ਰਹੇ ਹਾਂ ਅੱਜ ਕਸ਼ਮੀਰ। ਖੂਬਸੂਰਤ ਨਜ਼ਾਰਾ ਕਸ਼ਮੀਰ ਦਾ ਦੇਖੋ ਤੁਸੀਂ। ਟ੍ਰੇਨ 'ਚ ਜਾ ਰਹੇ ਹਾਂ ਅਸੀਂ ਦੋਵੇਂ ਜਾਣੇ, ਮੈਂ ਤੇ ਪਵਨ। ਹੁਣ ਸ਼ਾਮਾਂ ਪਹਿਲਾਂ ਜਾਵਾਂਗੇ ਸ਼੍ਰੀਨਗਰ, ਸ਼੍ਰੀਨਗਰ ਤੋਂ ਬਾਅਦ ਪਹਿਲਗਾਮ, ਤੇ ਦਿਖਾਵਾਂਗੇ ਤੁਹਾਨੂੰ ਬੈਸਰਨ ਵੈਲੀ, ਬੇਤਾਬ ਵੈਲੀ। ਕਿਆ ਖੂਬਸੂਰਤ ਨਜ਼ਾਰਾ ਦੇਖੋ ਕਸ਼ਮੀਰ ਦਾ। ਜੰਨਤ ਨਾਲੋਂ ਘੱਟ ਨਹੀਂ, ਤਾਂ ਹੀ ਕਹਿੰਦੇ ਜੰਨਤ ਆ ਕਸ਼ਮੀਰ। ਬਹੁਤ ਹੀ ਖੂਬਸੂਰਤ।
ਉਹ ਘਰ ਹੈਗੇ ਨੇ, ਦੀਂਹਦੇ ਨੇ ਘਰ ਸਾਰੇ।
ਦੇਖੋ ਤੁਸੀਂ।
ਹੈਗੇ ਨੇ ਘਰ।
ਥੋੜ੍ਹੀ ਦੂਰ ਰਹਿ ਗਿਆ ਜੀ ਸ਼੍ਰੀਨਗਰ, ਆਉਣੇ ਵਾਲਾ ਹੀ ਆ ਬਸ। ਮੌਸਮ ਬਹੁਤ ਹੀ ਵਧੀਆ ਹੋ ਚੁੱਕਿਆ ਜੀ, ਬੱਦਲ ਹੋ ਗਏ ਨੇ, ਲੱਗਦਾ ਮੀਂਹ ਆਊਗਾ। ਪਹਾੜਾਂ 'ਚ ਤੁਹਾਨੂੰ ਪਤਾ ਹੀ ਆ, ਕਦ ਬੱਦਲ ਹੋ ਜਾਣ, ਕਦ ਅਸਮਾਨ ਸਾਫ਼ ਹੋ ਜਾਵੇ, ਕੁਛ ਪਤਾ ਨਹੀਂ ਲੱਗਦਾ। ਵਧੀਆ ਮੌਸਮ ਹੋ ਗਿਆ।
ਉਹ ਆ ਜੀ ਮੰਜ਼ਿਲ ਸਾਡੀ, ਇੱਥੇ ਜਾਣਾ ਅਸੀਂ ਤੁਰ ਕੇ, ਬੈਸਰਨ ਵੈਲੀ। ਇੱਥੇ ਘੋੜੇ ਅਸੀਂ ਲਏ ਨਹੀਂ, ਅਸੀਂ ਤਾਂ ਤੁਰ ਕੇ ਹੀ ਜਾਣਾ। ਆਹ ਰਸਤਾ ਕੱਚਾ ਜਿਹਾ ਤੇ ਦਰਖਤ ਨੇ।
ਇਹ ਆ ਜੀ ਬੈਸਰਨ ਵੈਲੀ। ਪਹਿਲਗਾਮ ਤੋਂ ਅਸੀਂ ਪੈਦਲ 5 ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਇੱਥੇ ਪਹੁੰਚੇ ਹਾਂ। ਬਹੁਤ ਵਧੀਆ ਲੱਗ ਰਿਹਾ ਹੈ। ਏਰੀਆ ਬਹੁਤ ਵਧੀਆ ਬਣਾਇਆ ਹੋਇਆ, ਬਹੁਤ ਸੋਹਣਾ ਲੱਗ ਰਿਹਾ। ਗਰਾਊਂਡ ਆ ਜੀ ਖੁੱਲ੍ਹਾ ਜਿਹਾ ਇੱਕ, ਆਲੇ ਦੁਆਲੇ ਦਰਖਤ ਨੇ, ਸਾਹਮਣੇ ਪਹਾੜ ਨੇ ਬਰਫ਼ ਨਾਲ ਭਰੇ ਹੋਏ। ਪੂਰੀ ਰੌਣਕ ਹੈ ਜੀ। ਆਹ ਗੇਮ ਵੀ ਚੱਲਦੀ ਹੈ ਜੀ ਉਰੇ। ਇਹ 'ਤੇ ਬਿਠਾ ਕੇ ਝੂਟੇ ਦਿੰਦੇ ਨੇ ਰੱਸੇ 'ਤੇ ਪਾ ਕੇ, ਉਹ ਕਿਲੋਮੀਟਰ ਪਰੇ ਜਾ ਕੇ ਛੱਡ ਦਿੰਦੇ ਨੇ। ਪਵਨ ਕਹਿੰਦਾ ਮੈਂ ਜਾਣਾ ਹੈ। ਮੈਂ ਕਿਹਾ ਦੇਖ ਲਾ। ਕਹਿੰਦਾ ਨਹੀਂ, ਮੈਂ ਤਾਂ ਜਾਣਾ ਹੀ ਆ। ਮੈਂ ਕਿਹਾ ਲੈ ਨਜ਼ਾਰੇ ਫਿਰ, ਜਾਊਗਾ ਹੁਣ। ਹਾਂ ਵੀ ਸ਼ੇਰਾ, ਕਾਇਮ ਆ? ਚੱਕ ਦੇ ਕੰਮ ਨੂੰ, ਚੱਕ ਦੇ ਫੱਟੇ।
ਇਹ ਆ ਜੀ ਬੈਸਰਨ ਵੈਲੀ।
ਹੁਣ ਅਸੀਂ ਜਾ ਰਹੇ ਹਾਂ ਜੀ ਬੇਤਾਬ ਵੈਲੀ ਘੁੰਮਣ। ਬੇਤਾਬ ਵੈਲੀ ਜਿੱਥੇ ਕਿ ਸੰਨੀ ਦਿਓਲ ਦੀ ਫਿਲਮ ਬੇਤਾਬ ਦੀ ਸ਼ੂਟਿੰਗ ਹੋਈ ਸੀ, ਉਹਦੇ ਨਾਮ 'ਤੇ ਜਿਹਦਾ ਨਾਮ ਰੱਖਿਆ ਹੈ। ਕਾਰ 'ਚ ਜਾ ਰਹੇ ਹਾਂ, ਬੜਾ ਸੋਹਣਾ ਮੌਸਮ ਹੋਇਆ ਹੋਇਆ, ਸਾਰੇ ਪਾਸੇ ਇੰਨੇ ਸੋਹਣੇ ਪਹਾੜ ਨੇ। ਨਜ਼ਾਰਾ ਆ ਰਿਹਾ। ਕਸ਼ਮੀਰ ਦੀ ਤਾਂ ਗੱਲ ਹੀ ਕੁਝ ਹੋਰ ਆ। ਜਿਹੜੇ ਬੰਦੇ ਨੇ ਭਾਈ ਕਸ਼ਮੀਰ ਨਹੀਂ ਦੇਖਿਆ, ਉਹਨੇ ਫਿਰ ਕੁਛ ਨਹੀਂ ਦੇਖਿਆ। ਇੱਕ ਵਾਰ ਜ਼ਰੂਰ ਆਓ, ਦੇਖੋ ਨਜ਼ਾਰੇ ਉਰੇ ਆ ਕੇ, ਪਹਿਲਗਾਮ ਦੇ, ਸ਼੍ਰੀਨਗਰ ਦੇ। ਵਾਹ ਵਾਹ। ਰਸਤੇ ਵੀ ਬਹੁਤ ਸਾਫ਼ ਸੁਥਰੇ ਨੇ, ਸਫਾਈ ਬਹੁਤ ਹੈ, ਇਹ ਚੀਜ਼ ਅਸੀਂ ਦੇਖੀ ਹੈ ਇੱਥੇ। ਲੋਕ ਵੀ ਬਹੁਤ ਪਿਆਰ ਕਰਦੇ ਨੇ, ਸਰਦਾਰਾਂ ਨੂੰ ਬਹੁਤ ਪਿਆਰ ਕਰਦੇ ਨੇ। ਦੇਖੋ ਨਜ਼ਾਰੇ।
ਇਹ ਹੈ ਜੀ ਬੇਤਾਬ ਵੈਲੀ, ਬਹੁਤ ਸੋਹਣੀ ਆ। ਇੱਧਰ ਨੂੰ ਵੀ ਚੱਲ।
ਫੋਟੋ ਖਿੱਚਣ ਲਈ ਆ।